ਰਾਜੇ ਫ਼ਤਿਹ ਚੰਦ ਮੈਨੀ ਦਾ ਪ੍ਰਸੰਗ। ਪਟਨੇ ਸ਼ਹਿਰ ਵਿੱਚ ਦੋ ਜਿਊੜੇ ਰਹਿੰਦੇ ਸਨ। ਉਹ ਕੋਈ ਮਾਮੂਲੀ ਬੰਦੇ ਨਹੀਂ ਸਨ, ਸਗੋਂ ਰਾਜਾ ਤੇ ਰਾਣੀ। ਰਾਜੇ ਨੂੰ ਸਾਰੇ ਫ਼ਤਿਹ ਚੰਦ ਮੈਨੀ ਆਖਦੇ ਸਨ। ਅਕਾਲ ਪੁਰਖ ਦੀ ਅਪਾਰ ਕਿਰਪਾ ਨੂੰ ਕੋਈ ਨਹੀਂ ਜਾਣਦਾ। ਉਸ ਦੇ ਕੌਤਕ ਬਹੁਤ ਨਿਰਾਲੇ ਹਨ। ਉਸ ਨੇ ਮਨੁੱਖਾਂ ਦੀ ਰਚਨਾ ਕੀਤੀ ਹੈ, ਭਾਗ ਲਿਖੇ ਹਨ, ਪਰ ਪੂਰਨ ਸੁੱਖ ਕਿਸੇ ਨੂੰ ਨਹੀਂ ਦਿੱਤਾ। ਕਿਸੇ ਕੋਲ ਕੋਈ ਨਾ ਕੋਈ ਊਣਤਾਈ ਜ਼ਰੂਰ ਹੈ। ਜੇ ਕਿਸੇ ਨੂੰ ਔਲਾਦ ਦਾ ਸੁੱਖ ਹੈ ਤਾਂ ਉਸ ਨੂੰ ਧਨ ਦਾ ਸੁੱਖ ਨਹੀਂ। ਜੇ ਧਨ ਤੇ ਜਸ ਬੇਅੰਤ ਹੈ ਤਾਂ ਔਲਾਦ ਦਾ ਸੁੱਖ ਨਹੀਂ। ਜੇ ਔਲਾਦ ਤੇ ਧਨ ਦਾ ਸੁੱਖ ਹੈ ਤਾਂ ਤਨ ਤੇ ਮਨ ਦੀ ਸੁੱਖ ਨਹੀਂ। ਗੱਲ ਕੀ, ਹਰ ਇੱਕ ਨਰ ਨਾਰੀ ਕਿਸੇ ਨਾ ਕਿਸੇ ਮਾਨਸਿਕ ਜਾਂ ਆਤਮਿਕ ਦੁੱਖ ਵਿੱਚ ਫਸਿਆ ਜ਼ਰੂਰ ਹੁੰਦਾ ਹੈ। ਰਾਜਾ ਮੈਨੀ ਪਟਨੇ ਦਾ ਇੱਕ ਅਮੀਰ ਜਗੀਰਦਾਰ ਸੀ। ਉਹਦੇ ਕੋਲ ਦਾਸ ਦਾਸੀਆਂ ਸਨ, ਧਨ ਪਦਾਰਥ ਅਤੇ ਇੱਕ ਤਕੜਾ ਰਾਜ ਭਵਨ ਰਹਿਣ ਵਾਸਤੇ ਸੀ। ਚਿੜੀਆਂ ਦੇ ਦੁੱਧ ਤੋਂ ਬਿਨਾਂ ਉਸ ਦੇ ਕੋਲ ਸਾਰੇ ਪਦਾਰਥ ਸਨ, ਪਰ ਧੀ ਪੁੱਤਰ ਕੋਈ ਨਹੀਂ ਸੀ। ਸਾਰਾ ਦਿਨ ਤਾਂ ਰਾਜ-ਕਾਜ ਦੇ ਕੰਮਾਂ ਤੇ ਦਾਸ ਦਾਸੀਆਂ ਨਾਲ ਗੱਲਾਂ ਕਰਦਿਆਂ ਹੋਇਆਂ ਬਤੀਤ ਹੋ ਜਾਂਦਾ। ਪਰ ਜਦੋਂ ਰਾਤ ਪੈਂਦੀ, ਰਾਜਾ ਰਾਣੀ ਇਕੱਲੇ ਮਖਮਲੀ ਸੇਜ ਉੱਤੇ ਲੇਟਦੇ ਤਾਂ ਦੋਹਾਂ ਦੇ ਦਿਲ ਘੁੱਟੇ ਜਾਂਦੇ, ਚਿਹਰਿਆਂ ਉੱਤੋਂ ਪ੍ਰਕਾਸ਼ ਉੱਡ ਜਾਂਦਾ, ਬੁੱਲ੍ਹਾਂ ਤੇ ਮੁਸਕਰਾਹਟ ਨਾ ਰਹਿੰਦੀ। ਬਸ ਉਹ ਚੁੱਪ ਕਰਕੇ ਲੇਟ ਜਾਂਦੇ ਤੇ ਨੀਂਦ ਨੂੰ ਆਵਾਜ਼ਾਂ ਮਾਰਦੇ। ਪਰ ਚੰਦਰੀ ਨੀਂਦ ਵੀ ਉਹਨਾਂ ਨਾਲ ਧੋਖਾ ਕਰਦੀ, ਉਹ ਵੀ ਨਾ ਆਉਂਦੀ। ਮਖਮਲੀ ਸੇਜ, ਸੁੰਦਰ ਰਾਜ ਭਵਨ, 36 ਪ੍ਰਕਾਰ ਦੇ ਭੋਜਨ ਅਤੇ ਦਾਸ ਦਾਸੀਆਂ ਆਦਿਕ ਸੁੱਖਾਂ ਦੇ ਸਾਧਨ ਸਾਰੇ ਭੁੱਲ ਜਾਂਦੇ। ਉਹ ਬਹੁਤ ਦੁਖੀ ਹੁੰਦੇ। ਆਪਣੇ ਦੁੱਖ ਨੂੰ ਪ੍ਰਗਟ ਕਰਨ ਵਾਸਤੇ ਇੱਕ ਦੂਸਰੇ ਨੂੰ ਧੀਰਜ ਦਿੰਦੇ, ਪਰ ਦਿਲ ਦੋਹਾਂ ਦੇ ਅਧੀਰ ਸਨ। ਇੱਕ ਰਾਤ ਰਾਣੀ ਨੇ ਰਾਜੇ ਨੂੰ ਕਿਹਾ, ਰਾਜ ਸੁੱਖ ਵੀ ਦੁੱਖ ਬਣ ਗਏ ਹਨ। ਕਿਸੇ ਪੂਰਬਲੇ ਜਨਮ ਦੇ ਕਰਮਾਂ ਦਾ ਫਲ ਹੈ ਜੋ ਸਾਰੇ ਸੁੱਖ ਹੁੰਦਿਆਂ ਹੋਇਆਂ ਵੀ ਇੱਕ ਪੁੱਤਰ ਬਿਨਾਂ ਆਤਮਾ ਦੁਖੀ ਹੈ। ਕੀ ਰਾਜ ਵੇਚਿਆਂ ਵੀ ਪੁੱਤਰ ਸੁੱਖ ਪ੍ਰਾਪਤ ਨਹੀਂ ਹੋ ਸਕਦਾ? ਇਹ ਸੁੱਖ ਪਰਮਾਤਮਾ ਦੀ ਇੱਛਾ ਹੈ, ਰਾਜ ਭਾਗ ਦੇ ਵਟਾਂਦਰੇ ਤੋਂ ਪ੍ਰਾਪਤ ਨਹੀਂ ਹੋ ਸਕਦਾ, ਰਾਜੇ ਦਾ ਉੱਤਰ ਸੀ। ਪੰਡਤ ਸ਼ਿਵਦੱਤ ਭਗਵਾਨ ਦੇ ਦਰਸ਼ਨ ਕਰ ਚੁੱਕੇ ਹਨ। ਉਹਨਾਂ ਦੇ ਚਰਨਾਂ ਉੱਪਰ ਮੱਥਾ ਟੇਕਿਆ ਜਾਵੇ, ਸ਼ਾਇਦ ਉਹ ਭਗਵਾਨ ਅੱਗੇ ਅਰਦਾਸ ਕਰਨ। ਸੁਣਿਆ ਹੈ ਭਗਤਾਂ ਦੀ ਅਰਦਾਸ ਭਗਵਾਨ ਪ੍ਰਵਾਨ ਕਰਦਾ ਹੈ। ਗੱਲ ਤਾਂ ਤੇਰੀ ਠੀਕ ਹੈ। ਮੇਰਾ ਵੀ ਚਿੱਤ ਕਈਆਂ ਚਿਰਾਂ ਤੋਂ ਇਹੋ ਸੋਚ ਰਿਹਾ ਹੈ ਕਿ ਕਿਸੇ ਦੇ ਚਰਨ ਫੜਾਂ, ਪੁੱਤਰ ਪ੍ਰਾਪਤੀ ਦਾ ਯੱਗ ਕਰਾਂ। ਘਰ, ਖਜ਼ਾਨਾ ਤੇ ਜ਼ਮੀਨ ਸਭ ਕੁਝ ਵਾਰਨ ਨੂੰ ਤਿਆਰ ਹਾਂ, ਪਰ ਕੋਈ ਢੋਅ ਹੀ ਨਹੀਂ ਲੱਗਦਾ। ਪਤਾ ਨਹੀਂ ਪ੍ਰਭੂ ਦੀ ਕੀ ਇੱਛਾ ਹੈ, ਸ਼ਾਇਦ ਅਸਾਂ ਦੀ ਗਤੀ ਨਾ ਹੋਣੀ ਹੋਵੇ।
ਧਰਮ ਸ਼ਾਸਤਰਾਂ ਅਨੁਸਾਰ ਪੁੱਤਰ ਦੇ ਬਿਨਾਂ ਨਰ ਨਾਰੀ ਦੀ ਗਤੀ ਨਹੀਂ ਹੁੰਦੀ। ਪੰਡਤ ਕਥਾ ਕਰਦਿਆਂ ਹੋਇਆਂ ਰਹਿੰਦਾ ਸੀ। ਇਹ ਸਭ ਕੁਝ ਠੀਕ ਹੈ, ਤਦ ਹੀ ਤਾਂ ਤਰਲੇ ਲੈ ਰਹੇ ਹਾਂ। ਸਵੇਰੇ ਫਿਰ ਪੰਡਤ ਜੀ ਦੇ ਚਰਨ ਫੜੋ, ਜਿਵੇਂ ਤੂੰ ਆਖੇਂ। ਮੈਂ ਤਾਂ ਇਹੋ ਆਖਦੀ ਹਾਂ, ਮੇਰੇ ਕਲੇਜੇ ਵਿੱਚ ਤਾਂ ਇੱਕ ਹੂਕ ਉੱਠਦੀ ਹੈ, ਮੈਂ ਤਾਂ ਵਿਆਕੁਲ ਹੋ ਜਾਂਦੀ ਹਾਂ। ਇਸ ਜੀਵਨ ਨਾਲੋਂ ਤਾਂ ਮੌਤ ਚੰਗੀ ਹੈ। ਹਿਰਦਾ ਸਦਾ ਬੇਚੈਨ ਰਹਿੰਦਾ ਹੈ। ਧੀਰਜ ਕਰੋ, ਭਗਵਾਨ ਜ਼ਰੂਰ ਹਿਰਦਿਆਂ ਨੂੰ ਸ਼ਾਂਤੀ ਬਖਸ਼ੇਗਾ, ਜ਼ਰੂਰ ਮਨੋ ਕਾਮਨਾਵਾਂ ਪੂਰੀਆਂ ਹੋਣਗੀਆਂ। ਇਹੋ ਕੁਝ ਤੁਸੀਂ ਕਦੋਂ ਦੇ ਕਹਿੰਦੇ ਆਉਂਦੇ ਹੋ, ਮੈਂ ਤਾਂ ਸੁਣ ਸੁਣ ਕੇ ਅੱਕ ਗਈ ਹਾਂ। ਸਵੇਰੇ ਜ਼ਰੂਰ ਚੱਲਾਂਗੇ। ਇਹ ਵਿਚਾਰਾਂ ਕਰਦੇ ਹੋਏ ਰਾਜਾ ਰਾਣੀ ਸਾਰੀ ਰਾਤ ਜਾਗਦੇ ਰਹੇ। ਮਨਾਂ ਵਿੱਚ ਸੈਂਕੜੇ ਉਤਰਾਅ ਚੜ੍ਹਾਅ ਆਏ। ਪਾਣੀ ਦੇ ਬੁਲਬੁਲੇ ਵਾਂਗ ਉਹਨਾਂ ਦੇ ਵਿਚਾਰਾਂ ਦੀ ਉਮਰ ਬਹੁਤ ਥੋੜ੍ਹੀ ਸੀ। ਜਾਗਦਿਆਂ ਹੀ ਕੁੱਕੜ ਨੇ ਬਾਂਗ ਦੇ ਦਿੱਤੀ ਤੇ ਥੋੜ੍ਹੇ ਚਿਰ ਪਿੱਛੋਂ ਪੰਛੀ ਬੋਲਣੇ ਸ਼ੁਰੂ ਹੋ ਗਏ। ਪੰਛੀਆਂ ਦੀ ਆਵਾਜ਼ ਸੁਣ ਕੇ ਦੋਵੇਂ ਸੇਜ ਤੋਂ ਉੱਠ ਬੈਠੇ। ਗੰਗਾ ਕਿਨਾਰੇ ਬੈਠਿਆਂ ਹੋਇਆਂ ਪੰਡਤ ਸ਼ਿਵਦੱਤ ਪ੍ਰਭੂ ਦਾ ਜਸ ਕਰ ਰਿਹਾ ਸੀ। ਉਹਦੇ ਨੈਣਾਂ ਵਿੱਚ ਬਾਲ ਪ੍ਰੀਤਮ ਸਤਿਗੁਰ ਜੀ ਦੀ ਤਸਵੀਰ ਸੀ। ਉਹ ਵਿਸਮਾਦ ਦੇ ਵਾਯੂਮੰਡਲ ਵਿੱਚ ਜਾ ਪੁੱਜਾ ਸੀ ਕਿ ਰਾਜਾ ਫ਼ਤਿਹ ਚੰਦ ਆਪਣੀ ਰਾਣੀ ਨੂੰ ਨਾਲ ਲੈ ਕੇ ਉਸ ਅਸਥਾਨ ਤੇ ਜਾ ਪੁੱਜਾ। ਜਾ ਚਰਨਾਂ ਉੱਤੇ ਮੱਥਾ ਟੇਕਿਆ, ਲਾਗੇ ਬੈਠ ਗਏ। ਹੱਥ ਜੋੜ ਕੇ ਉਡੀਕ ਕਰਦੇ ਰਹੇ ਕਿ ਕਦੋਂ ਉਸ ਦੀ ਸਮਾਧੀ ਖੁੱਲ੍ਹੇ ਤਾਂ ਉਹ ਬੇਨਤੀ ਕਰਨ। ਕੋਈ 20 ਕੁ ਮਿੰਟ ਉਡੀਕਣ ਪਿੱਛੋਂ ਪੰਡਤ ਦੇ ਨੈਣ ਖੁੱਲ੍ਹੇ ਤਾਂ ਉਸਨੇ ਦੇਖਿਆ ਸਾਹਮਣੇ ਰਾਜਾ ਰਾਣੀ ਬੈਠੇ ਹੋਏ ਸਨ। ਮੇਰੇ ਧੰਨ ਭਾਗ, ਰਾਜੇ ਰਾਣੀ ਨੇ ਦਰਸ਼ਨ ਦਿੱਤੇ ਹਨ, ਸ਼ਿਵਦੱਤ ਨੇ ਬੜੇ ਪ੍ਰੇਮ ਦੇ ਮਿੱਠੇ ਸ਼ਬਦਾਂ ਵਿੱਚ ਆਖਿਆ। ਦਰਸ਼ਨ ਦਿੱਤੇ ਨਹੀਂ, ਅਸੀਂ ਪਾਪੀ ਜੀਵ ਦਰਸ਼ਨ ਕਰਨ ਵਾਸਤੇ ਆਏ ਹਾਂ। ਅਸਾਂ ਤੇ ਦਇਆ ਕਰੋ, ਦਿਲ ਵਿੱਚ ਇੱਕ ਵੇਦਨਾ ਹੈ, ਰਾਜੇ ਤੇ ਰਾਣੀ ਨੇ ਇੱਕ ਜ਼ਬਾਨ ਕਿਹਾ। ਅਸਾਂ ਦੀ ਵੇਦਨਾ ਦੂਰ ਕਰੋ। ਰਾਣੀ ਤਾਂ ਚੁੱਪ ਕਰ ਗਈ, ਪਰ ਰਾਜਾ ਬੋਲੀ ਗਿਆ, ਤੁਸਾਂ ਦੇ ਹਿਰਦੇ ਨੂੰ ਕੈਸੀ ਵੇਦਨਾ ਹੈ? ਪਰਮੇਸ਼ਰ ਦਾ ਦਿੱਤਾ ਤੁਸਾਂ ਕੋਲ ਬਹੁਤ ਕੁਝ ਹੈ, ਸ਼ਿਵਦੱਤ ਦਾ ਉੱਤਰ ਸੀ। ਮਹਾਰਾਜ, ਸ਼ਾਸਤਰਾਂ ਵਿੱਚ ਲਿਖਿਆ ਹੈ ਕਿ ਜੇਕਰ ਕੋਈ ਪੁਰਸ਼ ਬਿਨਾਂ ਪੁੱਤਰ ਦੇ ਮਰ ਜਾਵੇ ਤਾਂ ਉਸ ਦਾ ਕਲਿਆਣ ਨਹੀਂ ਹੁੰਦਾ। ਮੈਂ ਨਪੁੱਤਾ ਹਾਂ, ਅਗਲੇ ਲੋਕ ਵਿੱਚ ਮੇਰੀ ਗਤੀ ਕਿਵੇਂ ਹੋਵੇਗੀ? ਹਿਰਦਾ ਬੇਚੈਨ ਰਹਿੰਦਾ ਹੈ, ਮਹਾਂ ਭਿਆਨਕ ਚਿੰਤਾ ਰੋਗ ਲੱਗਾ ਹੈ। ਰਾਣੀ ਵੀ ਚਿੰਤਾ ਨਾਲ ਵਿਆਕੁਲ ਰਹਿੰਦੀ ਹੈ। ਕਿਸੇ ਬੱਚੇ ਦਾ ਮੂੰਹ ਦੇਖਣ ਵਾਸਤੇ ਇਹ ਮੱਛੀ ਵਾਂਗ ਤੜਪਦੀ ਹੈ। ਅਸਾਂ ਤੇ ਦਇਆ ਕਰੋ। ਤੁਸਾਂ ਭਗਵਾਨ ਦੇ ਦਰਸ਼ਨ ਕੀਤੇ ਹਨ। ਭਗਤ ਭਗਵਾਨ ਦੇ ਮੇਲੀ ਹੁੰਦੇ ਹਨ। ਅਸਾਂ ਦਾ ਬੇੜਾ ਬੰਨੇ ਲਾਓ। ਭਵ ਸਾਗਰ ਵਿੱਚ ਜੀਵਨ ਬੇੜੀ ਗੋਤੇ ਖਾ ਰਹੀ ਹੈ। ਦਇਆ ਦੇ ਸਾਗਰੋ ਮਿਹਰ ਕਰੋ।
ਰਾਜੇ ਦਾ ਤਰਲਾ ਸੁਣ ਕੇ ਬ੍ਰਹਮ ਗਿਆਨੀ ਤੇ ਸਤਿਗੁਰ ਜੀ ਦੇ ਚਰਨਾਂ ਦਾ ਭੋਰਾ ਪੰਡਤ ਸ਼ਿਵਦੱਤ ਬਹੁਤਾ ਹੈਰਾਨ ਹੋਇਆ, ਪਰ ਹੈਰਾਨੀ ਨੂੰ ਪ੍ਰਗਟ ਨਾ ਹੋਣ ਦਿੱਤਾ ਤੇ ਇਉਂ ਆਖਿਆ, ਹੇ ਰਾਜਨ, ਧੀਰਜ ਕਰੋ, ਸਭ ਕਾਰਜ ਦਾ ਕਰਤਾ ਭਗਵਾਨ ਹੈ। ਉਸ ਦਾ ਧਿਆਨ ਕਰੋ, ਉਹ ਪਿਆਰ ਨਾਲ ਮਿਲਦਾ ਹੈ। ਭਗਵਾਨ ਦਾ ਸੱਚਾ ਸਰੂਪ ਇੱਥੇ ਪਟਨੇ ਵਿੱਚ ਹੀ ਹੈ। ਕੌਣ? ਰਾਣੀ ਨੇ ਪੂਰੀ ਗੱਲ ਸੁਣਨ ਤੋਂ ਪਹਿਲਾਂ ਹੀ ਪੁੱਛਿਆ। ਸਾਲਸਰਾਏ ਦੀ ਧਰਮਸ਼ਾਲਾ ਵਿੱਚ ਰਹਿੰਦਾ ਹੈ, ਗੋਬਿੰਦ ਰਾਏ। ਵਾਹ ਵਾਹ, ਕਿੰਨਾ ਪਿਆਰਾ ਨਾਮ ਹੈ, ਗੋਬਿੰਦ ਰਾਏ। ਉਹ ਆਪ ਪਰਮੇਸ਼ਰ, ਮੈਂ ਸਦਕੇ ਜਾਵਾਂ, ਦਰਸ਼ਨ ਕੀਤਿਆਂ ਪਾਪ ਝੜਦੇ ਹਨ, ਹਿਰਦਾ ਸ਼ੁੱਧ ਤੇ ਸ਼ਾਂਤ ਹੁੰਦਾ ਹੈ। ਪਰ ਇਹ ਭਗਵਾਨ ਦਰਸ਼ਨ ਉਸ ਨੂੰ ਦਿੰਦੇ ਹਨ ਜਿਹੜਾ ਉਹਨਾਂ ਨਾਲ ਸ਼ੁੱਧ ਹਿਰਦੇ ਨਾਲ ਪ੍ਰੇਮ ਕਰੇ। ਮਨ ਵਿੱਚ ਸ਼ਰਧਾ ਰੱਖ ਕੇ ਦਿਨ ਰਾਤ ਧਿਆਨ ਧਰੋ, ਘਰ ਬੈਠੋ, ਉਹ ਜ਼ਰੂਰ ਤੁਸਾਂ ਦੇ ਘਰ ਆਉਣਗੇ, ਨਿਹਾਲ ਕਰਨਗੇ, ਤੁਸਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ, ਜਨਮ ਮਰਨ ਸੰਵਰ ਜਾਏਗਾ। ਜਾਓ, ਘਰ ਜਾਓ। ਪੰਡਤ ਸ਼ਿਵਦੱਤ ਆਪ ਮੁਕਤ ਹੋ ਚੁੱਕਾ ਸੀ ਤੇ ਹੋਰਨਾਂ ਨੂੰ ਸੱਚਾ ਮੁਕਤੀ ਮਾਰਗ ਦੱਸਦੇ ਸਨ। ਸਤਿਗੁਰ ਜੀ ਤੋਂ ਬਿਨਾਂ ਉਹਨਾਂ ਨੂੰ ਕੋਈ ਭਗਵਾਨ ਨਹੀਂ ਸੀ ਦਿਸਦਾ। ਉਹ ਉਹਨਾਂ ਨੂੰ ਹੀ ਭਗਵਾਨ ਸਮਝ ਕੇ ਸ਼ਾਂਤੀ ਪ੍ਰਾਪਤ ਕਰ ਰਹੇ ਸਨ। ਉਸ ਦੇ ਬਚਨ ਸੁਣ ਕੇ ਰਾਜੇ ਤੇ ਰਾਣੀ ਨੂੰ ਕੁਝ ਸ਼ਾਂਤੀ ਹੋਈ। ਉਹਨਾਂ ਦੋਹਾਂ ਜੀਆਂ ਨੇ ਪੰਡਤ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ ਤੇ ਰਾਜ ਭਵਨ ਵੱਲ ਆ ਗਏ। ਘਰ ਆ ਕੇ ਰਾਜੇ ਰਾਣੀ ਨੇ ਸਤਿਗੁਰ ਜੀ ਦਾ ਧਿਆਨ ਧਰਨਾ ਆਰੰਭਿਆ। ਉਹਨਾਂ ਨੂੰ ਪਤਾ ਲੱਗਾ ਕਿ ਸਤਿਗੁਰ ਜੀ ਜਦੋਂ ਕਿਸੇ ਦੇ ਘਰ ਆਉਂਦੇ ਹਨ ਤਾਂ ਕੁਝ ਖਾਣ ਪੀਣ ਨੂੰ ਮੰਗਦੇ ਹਨ। ਰਾਣੀ ਨੇ ਕਈ ਪ੍ਰਕਾਰ ਦੇ ਭੋਜਨ ਤਿਆਰ ਕਰਵਾਏ। ਸ਼ਿਵਦੱਤ ਜੀ ਨੇ ਦੱਸਿਆ ਸੀ ਜਿਵੇਂ ਯਾਦ ਕੀਤਾ। ਸਾਰਾ ਦਿਨ ਬੀਤ ਗਿਆ, ਪਰ ਸਾਹਿਬ ਉਸ ਬਾਜ਼ਾਰ ਵਿੱਚ ਨਾ ਗਏ। ਰਾਜਾ ਤੇ ਰਾਣੀ ਘਬਰਾ ਗਏ। ਉਹਨਾਂ ਨੇ ਸਮਝਿਆ ਕਿ ਉਹਨਾਂ ਦੀ ਸ਼ਰਧਾ ਵਿੱਚ ਊਣਤਾਈ ਹੈ, ਪਿਆਰ ਵਿੱਚ ਕਮੀ ਹੈ, ਹਿਰਦੇ ਨਿਰਮਲ ਨਹੀਂ ਹੋਏ, ਹੰਕਾਰ ਦੀ ਮੈਲ ਤਾਂ ਕਿਤੇ ਨਿਸ਼ਾਨ ਹੈ। ਉਹ ਦੋਵੇਂ ਸਮਾਧੀਆਂ ਲਾ ਕੇ ਬੈਠ ਗਏ। ਉਹਨਾਂ ਦੀਆਂ ਅੱਖਾਂ ਅੱਗੇ ਸਤਿਗੁਰ ਜੀ ਦਾ ਚਿੱਤਰ ਸੀ। ਸਤਿਨਾਮ ਵਾਹਿਗੁਰੂ ਦਾ ਸਿਮਰਨ ਹਿਰਦਾ ਕਰਦਾ ਸੀ, ਕਿਉਂਕਿ ਪੰਡਤ ਸ਼ਿਵਦੱਤ ਨੇ ਉਹਨਾਂ ਨੂੰ ਇਹੋ ਕੁਝ ਦੱਸਿਆ ਸੀ। ਸੱਚਾ ਪਿਆਰ ਦੂਸਰੇ ਦੇ ਹਿਰਦੇ ਨੂੰ ਖਿੱਚ ਪਾਉਂਦਾ ਹੈ। ਭਗਤ ਤੇ ਭਗਵਾਨ ਦਾ ਪਿਆਰ ਡੋਰੀ ਨਾਲ ਖਿੱਚੇ ਹੋਏ ਦੂਰ ਦੂਰ ਚਲੇ ਜਾਂਦੇ ਹਨ। ਪ੍ਰਹਿਲਾਦ ਨੇ ਯਾਦ ਕੀਤਾ ਤਾਂ ਥੰਮ੍ਹ ਪਾੜ ਕੇ ਨਰਸਿੰਘ ਦਾ ਅਵਤਾਰ ਧਾਰ ਲਿਆ ਸੀ। ਬਾਲਾ ਪ੍ਰੀਤਮ ਭਲਾ ਕਿਉਂ ਨਾ ਖਿੱਚਿਆ ਜਾਂਦਾ? ਹੱਥ ਵਿੱਚ ਖੁੰਡੀ ਲੈ ਕੇ ਖੇਡਦੇ ਹੋਏ ਦਾਤਾਰ ਸਾਥੀਆਂ ਸਮੇਤ ਰਾਣੀ ਦੇ ਰਾਜ ਭਵਨ ਅੱਗੇ ਜਾ ਪੁੱਜੇ।
ਝੱਕੇ ਨਹੀਂ, ਰੁਕੇ ਨਹੀਂ, ਨਿਡਰ ਮਸਤ ਹਾਥੀ ਵਾਂਗ ਝੂਮਦੇ ਹੋਏ ਅੰਦਰ ਚਲੇ ਗਏ। ਡਿਉਢੀ, ਬਰਾਂਡੇ ਤੇ ਵਿਹੜੇ ਲੰਘਦੇ ਹੋਏ ਉਸ ਅਸਥਾਨ ਤੇ ਜਾ ਪੁੱਜੇ, ਜਿੱਥੇ ਰਾਣੀ ਕੁਸ਼ਾ ਦਾ ਆਸਣ ਵਿਛਾ ਕੇ ਬੈਠੇ ਹੋਏ ਇਕਾਗਰ ਚਿੱਤ ਸਮਾਧੀ ਵਿੱਚ ਸੀ। ਸੁਰਤ ਬਾਲੇ ਪ੍ਰੀਤਮ ਦੇ ਚਰਨਾਂ ਨਾਲ ਜੁੜੀ ਹੋਈ ਸੀ। ਉਸ ਨੂੰ ਨਹੀਂ ਪਤਾ ਲੱਗਾ ਕਿ ਜਿਸ ਦੀ ਢੂੰਡ ਕਰ ਰਹੀ ਹੈ, ਜਿਸ ਨੂੰ ਘਰ ਸੱਦਣ ਵਾਸਤੇ ਤਰਲੋ ਮੱਛੀ ਹੋ ਰਹੀ ਹੈ, ਉਹ ਆਪ ਹੀ ਘਰ ਆ ਪੁੱਜੇ। ਅੰਤਰਯਾਮੀ ਸਤਿਗੁਰ ਜੀ ਨੇ ਰਾਜ ਭਵਨ ਦੀਆਂ ਦਾਸੀਆਂ ਨੂੰ ਕੁਝ ਨਹੀਂ ਕਿਹਾ। ਉਹ ਸਿੱਧੇ ਰਾਣੀ ਪਾਸ ਗਏ ਤੇ ਮਲਕੜੇ ਜਿਹੇ ਨਿੱਕੇ ਨਿੱਕੇ ਹੱਥਾਂ ਨਾਲ ਰਾਣੀ ਦੇ ਨੇਤਰ ਮੁੰਦਰ ਕੀਤੇ। ਨੇਤਰਾਂ ਉੱਤੇ ਕਰ ਕਮਲਾਂ ਦਾ ਟਿਕਣਾ ਸੀ ਕਿ ਰਾਣੀ ਸਵਾਦੋ ਸਵਾਦ ਹੋ ਗਈ। ਉਸ ਦੇ ਹਿਰਦੇ ਦੀ ਧੜਕਣ ਮੱਠੀ ਹੋਈ। ਉਹਦੇ ਹਿਰਦੇ ਨੇ ਆਵਾਜ਼ ਦਿੱਤੀ, "ਭੋਲੀ ਰਾਣੀਏ, ਉਹ ਆ ਗਏ, ਉਹ ਆ ਗਏ।" ਨਿਰਾਲੇ ਕੌਤਕ ਕਰਨ ਵਾਲੇ ਬਾਲੇ ਪ੍ਰੀਤਮ ਨੇ ਕੰਨਾਂ ਵਿੱਚ ਕਿਹਾ, "ਮਾਤਾ ਜੀ, ਮਾਤਾ ਜੀ।" ਸ਼ਬਦ ਰਾਣੀ ਵਾਸਤੇ ਦੁਰਲੱਭ ਸੀ। ਉਸ ਨੇ ਰਾਣੀ ਜੀ, ਸਰਕਾਰ ਸ਼ਬਦ ਸੁਣੇ ਸਨ, ਪਰ ਕਿਸੇ ਨੇ ਉਸ ਨੂੰ ਮਾਤਾ ਜੀ ਨਹੀਂ ਸੀ ਕਿਹਾ। ਇਸੇ ਸ਼ਬਦ ਦੇ ਸੁਣਨ ਬਦਲੇ ਤਾਂ ਉਹ ਵਿਆਕੁਲ ਹੋ ਰਹੀ ਸੀ। ਉਸ ਨੇ ਕਿਹਾ, "ਮੇਰੇ ਧੰਨ ਭਾਗ, ਕੀ ਮੈਂ ਸੁਪਨਾ ਤਾਂ ਨਹੀਂ ਦੇਖ ਰਹੀ ਕਿ ਸੱਚਮੁੱਚ ਮੈਨੂੰ ਹੀ ਮਾਤਾ ਜੀ ਕਿਹਾ ਗਿਆ ਹੈ?" ਇਹ ਆਖ ਕੇ ਸਤਿਗੁਰ ਜੀ ਦੇ ਨਿੱਕੇ ਨਿੱਕੇ ਤੇ ਫੁੱਲਾਂ ਦੀਆਂ ਪੱਤੀਆਂ ਨਾਲੋਂ ਨਰਮ ਕੋਮਲ ਹੱਥਾਂ ਨੂੰ ਫੜ ਲਿਆ। ਆਪਣੇ ਹੱਥਾਂ ਵਿੱਚ ਐਸਾ ਘੁੱਟਿਆ ਕਿ ਸਾਰਾ ਸਰੀਰ ਥਰਥਰਾ ਗਿਆ। ਮੈਂ ਵਾਰੀ, ਮੈਂ ਘੋਲੀ, ਮੇਰਾ ਜੀਵਨ ਆ ਗਿਆ, ਪਰਮੇਸ਼ਰ ਆ ਗਿਆ, ਬੰਸੀ ਵਾਲਾ ਪਿਆਰਾ ਕ੍ਰਿਸ਼ਨ ਆ ਪੁੱਜਾ। ਇਉਂ ਪ੍ਰਸੰਨਤਾ ਨਾਲ ਉਹਦਾ ਹਿਰਦਾ ਗਦ-ਗਦ ਹੋ ਗਿਆ। ਉਸ ਨੇ ਅੱਖਾਂ ਖੋਲ੍ਹੀਆਂ। ਅੱਖਾਂ ਖੋਲ੍ਹ ਕੇ ਦੇਖਿਆ ਤਾਂ ਉਹਦਾ ਸਿਰ ਚਕਰਾ ਗਿਆ। ਖੁਸ਼ੀ ਤੇ ਆਸ ਪੂਰੀ ਹੋਣ ਦੀ ਝਾਕੀ ਨੂੰ ਨਾ ਦੇਖ ਸਕੀ। ਅਮਰਤਾ ਜੀਵਨ ਦਾਤੇ ਨੇ ਉਸੇ ਵੇਲੇ ਮੁਸਕਰਾਉਂਦਿਆਂ ਹੋਇਆਂ ਕਿਹਾ, "ਮਾਤਾ ਜੀ, ਮੈਨੂੰ ਭੁੱਖ ਲੱਗੀ ਹੈ। ਮੇਰੇ ਲਾਲ ਨੂੰ ਭੁੱਖ ਲੱਗੀ ਹੈ। ਮੇਰਾ ਬੇਟਾ ਭੁੱਖਾ ਹੈ। ਮੇਰੇ ਧੰਨ ਭਾਗ, ਮੈਂ ਹੁਣੇ ਹੀ ਮਠਿਆਈ ਪੂੜੀਆਂ ਖਵਾਉਂਦੀ ਹਾਂ। ਰੱਜ ਰੱਜ ਕੇ ਖਾਵੋ ਤੇ ਮੇਰੀ ਭੁੱਖ ਨੂੰ ਦੂਰ ਕਰੋ।" "ਮੈਂ ਮਠਿਆਈ ਨਹੀਂ ਖਾਣੀ, ਘੁੰਗਣੀਆਂ ਖਾਣੀਆਂ ਹਨ ਤੇ ਦੁੱਧ ਦੀਆਂ ਪੂੜੀਆਂ, ਬਸ ਇਸ ਤੋਂ ਬਿਨਾਂ ਹੋਰ ਕੁਝ ਨਹੀਂ। ਇਹ ਚੀਜ਼ਾਂ ਮੈਨੂੰ ਬਹੁਤ ਸਵਾਦ ਲੱਗਦੀਆਂ ਹਨ।" ਘੁੰਗਣੀਆਂ ਦਾ ਨਾਮ ਸੁਣ ਕੇ ਰਾਣੀ ਨੂੰ ਪੰਡਤ ਸ਼ਿਵਦੱਤ ਜੀ ਦੇ ਬਚਨ ਚੇਤੇ ਆਏ। ਉਸਨੇ ਖਿਆਲ ਕੀਤਾ ਕਿ ਉਹਦੀ ਆਸ ਪੂਰੀ ਹੋ ਗਈ। ਪਰਮਾਤਮਾ ਵੱਲੋਂ ਹੁਕਮ ਆ ਗਿਆ ਕਿ ਉਹਦੇ ਮਨ ਦੀਆਂ ਮੁਰਾਦਾਂ ਪੂਰੀਆਂ ਹੋ ਜਾਣਗੀਆਂ। ਉਹ ਪ੍ਰੇਮ ਦੀਵਾਨੀ ਛੇਤੀ ਨਾਲ ਉੱਠੀ ਤੇ ਘੁੰਗਣੀਆਂ ਲੈ ਆਈ। ਉਹਨਾਂ ਘੁੰਗਣੀਆਂ ਨੂੰ ਦੇਖ ਕੇ ਸਤਿਗੁਰ ਜੀ ਨੇ ਬਚਨ ਕੀਤਾ, "ਅਸੀਂ ਆਪਣੇ ਸਾਥੀਆਂ ਨੂੰ ਸੱਦ ਲਈਏ, ਉਹ ਇਹਨਾਂ ਘੁੰਗਣੀਆਂ ਦੇ ਹਿੱਸੇਦਾਰ ਹਨ।"
ਤੁਸੀਂ ਬੈਠੋ, ਮੈਂ ਹੁਣੇ ਆਵਾਜ਼ ਦਿੰਦੀ ਹਾਂ, ਦਾਸੀਆਂ ਸੱਦ ਲਿਆਉਂਦੀਆਂ ਹਨ, ਤੁਸੀਂ ਖੇਚਲ ਨਾ ਕਰੋ, ਤੁਸਾਂ ਨੂੰ ਭੁੱਖ ਲੱਗੀ ਹੈ। ਇਹ ਆਖ ਕੇ ਰਾਣੀ ਨੇ ਦਾਸੀਆਂ ਨੂੰ ਆਵਾਜ਼ ਦਿੱਤੀ। ਆਵਾਜ਼ ਸੁਣਦੇ ਸਾਰ ਦਾਸੀਆਂ ਆਈਆਂ ਤੇ ਹੁਕਮ ਸੁਣਦੇ ਮੁੜਦੀ ਪੈਰੀਂ ਚਲੇ ਗਈਆਂ। ਉਹ ਖੋਟੇ ਰੁਪਏ ਵਾਂਗ ਛੇਤੀ ਵਾਪਸ ਮੁੜਦੀਆਂ ਹੋਈਆਂ ਸਤਿਗੁਰ ਜੀ ਦੇ ਬਾਲ ਸਾਥੀਆਂ ਨੂੰ ਆਪਣੇ ਨਾਲ ਲੈ ਆਈਆਂ। ਉਹਨਾਂ ਸਾਥੀਆਂ ਦੇ ਨਾਲ ਬੈਠ ਕੇ ਰਾਣੀ ਦੀਆਂ ਤਿਆਰ ਕੀਤੀਆਂ ਹੋਈਆਂ ਘੁੰਗਣੀਆਂ ਬੜੇ ਸਵਾਦ ਨਾਲ ਖਾਧੀਆਂ ਤੇ ਰਾਣੀ ਨੂੰ ਨਿਹਾਲ ਕੀਤਾ। ਉਹਦੇ ਦਿਲ ਦੀ ਵੇਦਨਾ ਦੂਰ ਹੋ ਗਈ। ਅਸੀਂ ਰੋਜ਼ ਆਇਆ ਕਰਾਂਗੇ, ਸਤਿਗੁਰ ਜੀ ਨੇ ਫਰਮਾਇਆ, ਘੁੰਗਣੀਆਂ ਤੇ ਦੁੱਧ ਦੀਆਂ ਪੂੜੀਆਂ ਤਿਆਰ ਰਿਹਾ ਕਰਨ। ਮੇਰੇ ਧੰਨ ਭਾਗ, ਮੈਂ ਤਾਂ ਸਾਰੀ ਜੀਵਨ ਪੂੰਜੀ ਵਾਰਨ ਨੂੰ ਤਿਆਰ ਹਾਂ। ਆਓ, ਮੈਂ ਰੋਜ਼ ਉਡੀਕਾਂਗੀ, ਬੇਸਬਰੀ ਨਾਲ ਉਡੀਕਾਂਗੀ। ਮੇਰੇ ਉੱਤੇ ਭਗਵਾਨ ਦੀ ਦਇਆ ਰਹੇ, ਰਾਣੀ ਦਾ ਉੱਤਰ ਸੀ। ਇਹ ਉੱਤਰ ਦਿੰਦਿਆਂ ਹੋਇਆਂ ਉਸਨੇ ਬਾਲ ਗੁਰੂ ਜੀ ਨੂੰ ਇੱਕ ਵਾਰੀ ਨਹੀਂ, ਸਗੋਂ ਕਈ ਵਾਰ ਚੁੱਕ ਕੇ ਘੁੱਟ ਕੇ ਸੀਨੇ ਨਾਲ ਲਾਇਆ। ਉਹ ਜਿਉਂ-ਜਿਉਂ ਗੁਰੂ ਜੀ ਨੂੰ ਹਿੱਕ ਨਾਲ ਘੁੱਟਦੀ ਸੀ, ਤਿਉਂ-ਤਿਉਂ ਉਹਦੀ ਪੁੱਤਰ ਪ੍ਰਾਪਤੀ ਦੀ ਇੱਛਾ ਮੁੱਕਦੀ ਜਾਂਦੀ ਸੀ। ਉਹਦਾ ਹਿਰਦਾ ਠੰਡਾ ਹੁੰਦਾ ਜਾਂਦਾ ਸੀ। ਉਹਦਾ ਲੂੰ-ਲੂੰ ਕਹਿੰਦਾ ਸੀ, ਧੰਨ ਸਤਿਗੁਰ, ਧੰਨ ਕਰਤਾਰ। ਰਾਣੀ ਨੂੰ ਨਿਹਾਲ ਕਰਕੇ ਸਤਿਗੁਰ ਜੀ ਸਾਥੀਆਂ ਸਮੇਤ ਬਾਜ਼ਾਰ ਵਿੱਚ ਆਏ ਤੇ ਬਾਜ਼ਾਰ ਵਿੱਚੋਂ ਘਰ ਰਾਜਾ ਰਾਣੀ ਪ੍ਰਸੰਨ ਹੋ ਗਏ। ਉਹਨਾਂ ਨੂੰ ਪੁੱਤਰ ਵਰ ਮੰਗਣਾ ਭੁੱਲ ਗਿਆ। ਸਰਬ ਸ਼ਕਤੀਵਾਨ ਸਤਿਗੁਰ ਜੀ ਨੇ ਆਪ ਹੀ ਉਹਨਾਂ ਦੀ ਸੱਧਰ ਪੂਰੀ ਕਰ ਦਿੱਤੀ। ਮਾਤਾ ਜੀ, ਮੈਂ ਤੁਸਾਂ ਦਾ ਪੁੱਤਰ ਹਾਂ, ਮੈਨੂੰ ਹੀ ਪੁੱਤਰ ਸਮਝ ਛੱਡੋ। ਦਾਤੇ ਨੇ ਫਰਮਾਇਆ ਸੀ, ਬਚਨ ਸੱਤਿਆ ਹੋ ਗਿਆ। ਰਾਜਾ ਰਾਣੀ ਸਤਿਗੁਰ ਜੀ ਨੂੰ ਹੀ ਪੁੱਤਰ ਮੰਨ ਬੈਠੇ। ਤਨ ਮਨ ਧਨ ਨਾਲ ਗੁਰੂ ਜੀ ਤੇ ਗੁਰੂ ਘਰ ਦੀ ਸੇਵਾ ਕਰਨ ਲੱਗੇ। 24 ਘੰਟੇ ਨਾਮ ਸਿਮਰਨ ਵਿੱਚ ਰੁੱਝ ਗਏ। ਸਤਿਗੁਰ ਜੀ ਵੀ ਰੋਜ਼ ਸਵੇਰੇ ਉੱਠ ਉਹਨਾਂ ਨੂੰ ਦਰਸ਼ਨ ਦੇ ਆਉਂਦੇ ਤੇ ਪ੍ਰੇਮ ਸ਼ਰਧਾ ਦੀਆਂ ਘੁੰਗਣੀਆਂ ਖਾ ਆਉਂਦੇ। ਹੌਲੀ-ਹੌਲੀ ਰਾਜੇ ਰਾਣੀ ਦਾ ਮਨ ਨਾਮ ਸਿਮਰਨ ਵਿੱਚ ਐਸਾ ਲੱਗਾ ਕਿ ਸਾਰੀਆਂ ਵਾਸ਼ਨਾਵਾਂ ਦਾ ਅੰਤ ਹੋ ਗਿਆ। ਉਹ ਰੱਬ ਰੰਗ ਰਤੇ ਜਿਉੜੇ ਬਣ ਗਏ। ਉਹਨਾਂ ਦੇ ਬਾਲ ਪ੍ਰੀਤਮ ਨੇ ਪ੍ਰੇਮ ਨਾਲ ਉਹਨਾਂ ਦੇ ਹਿਰਦੇ ਨੂੰ ਜਿੱਤ ਲਿਆ। ਧੰਨ ਸਤਿਗੁਰ, ਧੰਨ ਸਤਿਗੁਰ ਦੀ ਧੁਨ ਉਹਨਾਂ ਦੇ ਬੁੱਲ੍ਹਾਂ ਤੇ ਸਦਾ ਪ੍ਰਗਟ ਹੁੰਦੀ ਰਹਿੰਦੀ।